ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਸਿੱਧੂ ਮੂਸੇਵਾਲੇ ਦੇ ਦੋਸ਼ੀਆਂ ਨੂੰ ਪਾਇਆ ਘੇਰਾ, ਕਈ ਘੰਟਿਆਂ ਤੱਕ ਪਰਿਵਾਰਕ ਮੈਂਬਰਾਂ ਤੋਂ ਵੀ ਕੀਤੀ ਗਈ ਪੁੱਛਗਿੱਛ। ਲਾਰੈਂਸ ਬਿਸ਼ਨੋਈ ਗਰੁੱਪ ਦੇ ਸ਼ਾਰਪ ਸ਼ੂਟਰ ਦੇ ਘਰ ਵੀ ਪਹੁੰਚੀ N I A the team.
Chandigarh ਤੋਂ ਟੀਮ ਆਈ ਸੀ ਤੇ ਕਹਿੰਦੇ ਕਿ ਤੁਹਾਡਾ ਹਸਬੈਂਡ ਮਤਲਬ ਕਿ ਅਮ, ਗਲਤ ਕੰਮ ਕਰਦਾ ਵਾ, ਸਾਡੇ ਘਰੇ ਵੇਖ ਲਓ। ਚੈੱਕ ਕੀਤੀ ਇਹਨਾਂ ਨੇ, ਸਾਰੀ ਸਾਡੀ ਅਲਮਾਰੀ ਫੋਲ ਛੱਡੀ ਆ, ਬੈੱਡ ਫੋਲ ਛੱਡੇ, ਸਾਰਾ ਕੁਝ ਚੈੱਕ ਕੀਤਾ ਹੋਇਆ ਵਾ। ਮੇਰਾ ਛੋਟਾ ਜਿਹਾ ਬੇਟਾ, ਉਹ ਉਹਨੂੰ ਘਬਰਾਹਟ ਹੋਈ ਤੇ ਉਹਨੂੰ ਹਸਪਤਾਲ ਲੈ ਗਏ ਨੇ। ਸਾਡੇ ਤੋਂ ਪੁੱਛਿਆ ਕਿ ਸੁ- ਅਹ ਸੁਖਦੀਪ ਸਿੰਘ ਗਲਤ ਕੰਮ ਕਰਦੇ ਪਏ ਆ ਤੇ ਤੁਸੀਂ ਉਹਨਾਂ ਨੂੰ ਸਮਝਾਓ। ਹਾਂਜੀ, ਉਹ ਕਹਿੰਦੇ ਕਿ ਤੁਸੀਂ ਨਸ਼ੇ ਦਾ ਕਾਰੋਬਾਰ ਕਰਦੇ ਜੋ, ਤੇ ਪਰ ਅਸੀਂ ਨਸ਼ੇ ਦਾ ਨਹੀਂ ਕਰਦੇ ਗੇ। ਮੇਰੇ ਹਸਬੈਂਡ ਗਲਤ ਕੰਮ 'ਚ ਹੈ ਹੀ ਨਹੀਂ।
ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੀ ਟੀਮ ਨੇ ਵੀਰਵਾਰ ਸਵੇਰੇ ਹਰਿਆਣਾ ਦੇ ਸੋਨੀਪਤ 'ਚ ਛਾਪੇਮਾਰੀ ਕੀਤੀ। N I A the team Punjabi ਗਾਇਕ ਸਿੱਧੂ ਮੂਸੇਵਾਲਾ ਕਤਲकांਡ ਦੇ ਮੁੱਖ ਦੋਸ਼ੀ ਅਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਸ਼ਾਰਪ ਸ਼ੂਟਰ ਅੰਕਿਤ ਸੇਰਸਾ ਅਤੇ ਪ੍ਰਿਆਵਰਤ ਫੌਜੀ ਦੇ ਘਰ ਪਹੁੰਚੀ। ਇੱਥੇ ਉਹਨਾਂ ਦੇ ਘਰ ਦੀ ਤਲਾਸ਼ੀ ਲਈ ਗਈ ਅਤੇ ਪਰਿਵਾਰਕ ਮੈਂਬਰਾਂ ਤੋਂ ਪੁੱਛਗਿੱਛ ਕੀਤੀ ਗਈ। ਛਾਪੇਮਾਰੀ ਕਰੀਬ ਦੋ ਘੰਟੇ ਤੱਕ ਚੱਲੀ। ਉੱਥੇ ਹੀ ਫਿਰੋਜ਼ਪੁਰ ਦੇ ਵਿੱਚ ਬਾਬਾ ਰਾਮ ਲਾਲ ਨਾਗਰ ਸੁਖਦੀਪ ਸਿੰਘ ਦੇ ਘਰ ਵੀ N I A ਨੇ ਰੇਡ ਕੀਤੀ ਅਤੇ ਘਰ ਦੀ ਤਲਾਸ਼ੀ ਲਈ ਗਈ। ਸੁਖਦੀਪ ਸਿੰਘ ਦੀ ਪਤਨੀ ਨੇ ਦੱਸਿਆ ਹੈ ਕਿ ਨਸ਼ੇ ਨੂੰ ਲੈ ਕੇ N I A ਨੇ ਘਰ ਦੇ ਵਿੱਚ ਜਾਂਚ ਕੀਤੀ ਅਤੇ ਤਲਾਸ਼ੀ ਵੀ ਲਈ ਗਈ ਹੈ, ਪਰ ਉਹਨਾਂ ਦੇ ਪਤੀ ਦੇ ਖਿਲਾਫ ਕੁਝ ਨਹੀਂ ਮਿਲਿਆ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਤੀ ਪ੍ਰਾਈਵੇਟ ਬੱਸ ਦੇ ਚੈਕਰ ਦੀ ਨੌਕਰੀ ਕਰਦੇ ਸੀ ਅਤੇ ਹੁਣ ਉਹ ਕਿਤੇ ਵੀ ਨੌਕਰੀ ਨਹੀਂ ਕਰਦੇ। ਜਿਸ ਤੋਂ ਬਾਅਦ ਦੂਸਰੀ ਰੇਡ ਫਿਰੋਜ਼ਪੁਰ ਮੋਗਾ ਰੋਡ ਤੇ ਉੱਥੇ ਹੀ ਫਿਰੋਜ਼ਪੁਰ ਉੱਥੇ ਹੀ ਫਿਰੋਜ਼ਪੁਰ ਮੋਗਾ ਰੋਡ ਤੇ ਕ੍ਰਿਸ਼ਨਾ ਇਨਕਲੇਵ ਪੰਜਾਬੀ ਕਲਾਕਾਰ ਅਤੇ ਸਰਕਾਰੀ ਟੀਚਰ ਹਰਿੰਦਰ ਭੁੱਲਰ ਦੇ ਘਰ ਸਾਢੇ ਪੰਜ ਵਜੇ N I A the team ਪਹੁੰਚੀ, ਜਿੱਥੇ ਕਿ ਸਾਢੇ ਗਿਆਰਾਂ ਵਜੇ ਤੱਕ ਇਸ ਘਰ ਦੇ ਵਿੱਚ ਜਾਂਚ ਚੱਲੀ। ਜਿੱਥੇ ਹੀ ਜਾਣਕਾਰੀ ਦਿੰਦਿਆਂ ਹੋਇਆਂ ਹਰਿੰਦਰ ਹਰਿੰਦਰ ਭੁੱਲਰ ਨੇ ਦੱਸਿਆ ਕਿ ਉਹਨਾਂ ਨੂੰ ਕੁਝ ਦਿਨ ਪਹਿਲਾਂ ਤੋਂ ਪਾਕਿਸਤਾਨ ਤੋਂ ਫੋਨ ਕਾਲ ਆ ਰਹੇ ਸਨ।
ਤੁਹਾਡੇ ਘਰ ਦੇ ਵਿੱਚ ਜੀ?
ਹਾਂਜੀ।
ਅਹ ਕਿੱਥੋਂ ਟੀਮ ਆਈ, ਕੁਝ ਪਤਾ ਸੀ?
ਚੰਡੀਗੜ੍ਹ ਤੋਂ ਟੀਮ ਆਈ ਸੀ ਤੇ ਕਹਿੰਦੇ ਕਿ ਤੁਹਾਡਾ ਹਸਬੈਂਡ ਮਤਲਬ ਕਿ ਅਮ, ਗਲਤ ਕੰਮ ਕਰਦਾ ਵਾ, ਤੇ ਮੈਂ ਕਿਹਾ ਕਿ ਅਸੀਂ ਨਹੀਂ ਕਰਦੇ ਗੇ, ਤੁਸੀਂ ਸਾਡੇ ਘਰੇ ਵੇਖ ਲਓ। ਚੈੱਕ ਕੀਤੀ ਇਹਨਾਂ ਨੇ, ਸਾਰੀ ਸਾਡੀ ਅਲਮਾਰੀ ਫੋਲ ਛੱਡੀ ਆ, ਬੈੱਡ ਫੋਲ ਛੱਡੇ, ਸਾਰਾ ਕੁਝ ਚੈੱਕ ਕੀਤਾ ਹੋਇਆ ਵਾ। ਇਹਨਾਂ ਨੂੰ ਕੁਛ ਨਹੀਂ ਲੱਭਾ ਸਾਡੇ ਘਰੋਂ। ਤੇ ਮੇਰੇ ਹਸਬੈਂਡ ਨਹੀਂ ਹੈਗੇ ਸੀ, ਮੈਂ ਤੇ ਮੇਰੀ ਸੱਸ ਸੀ ਦੋਵੇਂ ਘਰੇ ਬਸ, ਤੇ ਇੱਕ ਮੇਰਾ ਛੋਟਾ ਜਿਹਾ ਬੇਟਾ, ਉਹ ਉਹਨੂੰ ਘਬਰਾਹਟ ਹੋਈ ਤੇ ਉਹਨੂੰ ਹਸਪਤਾਲ ਲੈ ਗਏ ਨੇ।
ਤੇ ਹੋਇਆ ਕੀ ਸੀਗਾ ਜੀ ਇੱਕਦਮ? ਕੀ- ਮਤਲਬ ਕੀ ਉਹਨਾਂ ਨੇ ਤੁਹਾਡੇ ਕੋਲੋਂ ਕੀ ਪੁੱਛਿਆ ਕੀ ਸੀਗਾ ਟੀਮਾਂ ਦੇ ਵੱਲੋਂ?
ਸਾਡੇ ਤੋਂ ਪੁੱਛਿਆ ਕਿ ਸੁ- ਅਹ ਸੁਖਦੀਪ ਸਿੰਘ ਗਲਤ ਕੰਮ ਕਰਦੇ ਪਏ ਆ ਤੇ ਤੁਸੀਂ ਉਹਨਾਂ ਨੂੰ ਸਮਝਾਓ ਜਾਂ ਗੱਲਬਾਤ, ਨਾਲੇ ਸਾਨੂੰ ਮਤਲਬ ਕਿ ਆਖਣ ਤੁਸੀਂ ਝੂਠ ਬੋਲਦੇ ਜੋ, ਤੁਹਾਡੇ ਕੋਲ ਵੱਡਾ ਫੋਨ ਹੈ, ਤੁਹਾਡੇ ਕੋਲ ਛੋਟਾ ਫੋਨ ਹੈ, ਤੁਹਾਡੇ ਕੋਲ ਆਹ, ਸਾਡੇ ਕੋਲ ਕੁਛ ਨਹੀਂ ਹੈਗਾ ਗਾ।
ਅਹ ਤੇ ਇਹ ਤੁਹਾਡੇ ਹਸਬੰਡ ਨੂੰ ਅਹ, ਲੈਣ ਅਹ, ਇੱਥੇ ਮਤਲਬ ਪੁੱਛਗਿੱਛ ਕਰਨ ਵਾਸਤੇ ਆਏ ਸੀਗੇ ਜੀ?
ਹਾਂਜੀ, ਉਹਨਾਂ ਨੂੰ ਮਤਲਬ ਕਿ ਲੈਣ ਵਾਸਤੇ।
ਕੀ ਨਾਮ ਹੈ ਤੁਹਾਡੇ ਹਸਬੰਡ ਦਾ?
ਸੁਖਦੀਪ ਸਿੰਘ।
ਤੇ ਉਹ ਕੀ ਕੰਮ ਕੀ ਕਰਦੇ ਆ ਜੀ?
ਕੰਮ ਪਹਿਲਾਂ ਨਿਊ ਦੀ ਬੱਸਾਂ 'ਚ ਹੀ ਸੀ, ਚੈੱਕਰ ਸੀ।
ਤੇ ਹੁਣ ਮਤਲਬ ਕੀ ਐਵੇਂ ਫ੍ਰੀ ਨੇ, ਹਾਲੇ ਕੋਈ ਕੰਮ ਨਹੀਂ ਕਰਦੇ।
ਤੇ ਇਹ ਕਹਿ ਰਹੇ ਨੇ ਕਿ ਨਸ਼ੇ ਦਾ ਕਾਰੋਬਾਰ ਕਰਦੇ ਆ ਜੀ ਉਹ।
ਹਾਂਜੀ, ਉਹ ਕਹਿੰਦੇ ਕਿ ਤੁਸੀਂ ਨਸ਼ੇ ਦਾ ਕਾਰੋਬਾਰ ਕਰਦੇ ਜੋ, ਤੇ ਪਰ ਅਸੀਂ ਨਸ਼ੇ ਦਾ ਨਹੀਂ ਕਰਦੇ ਗੇ।
ਤੇ ਇਹਨਾਂ ਨੂੰ ਅਹ, ਟੀਮਾਂ ਨੂੰ ਤੁਹਾਡੇ ਘਰੋਂ ਕੁਝ ਮਿਲਿਆ ਜੀ?
ਨਹੀਂ, ਕੁਛ ਨਹੀਂ ਮਿਲਿਆ ਸਾਡੇ ਕੋਲ।
ਤੇ ਕਰੀਬ ਕਿੰਨੇ ਵਜੇ ਆਏ ਸੀਗੇ ਸਵੇਰੇ?
ਇਹ ਛੇ ਵਜੇ ਤੜਕੇ ਆ ਗਏ ਸੀ। ਮੈਂ ਤੇ ਮੇਰੀ ਸੱਸ ਦੋਵੇਂ ਘਰੇ ਸੀ। ਇਹ ਸਾਡੇ ਘਰੇ ਆਣ ਕੇ ਤੇ ਇਹਨਾਂ ਨੇ।
ਤੇ ਹੁਣ ਹੁਣ ਚਲੇ ਗਏ ਆ ਜੀ?
ਹਾਂਜੀ, ਹੁਣ ਚਲੇ ਗਏ।
ਤੇ ਤੁਸੀਂ ਕੀ ਕਹਿੰਦੇ ਹੋ ਕਿ ਤੁਹਾਡੇ ਹਸਬੰਡ ਕੋਈ ਵੀ ਐਵੇਂ ਗਲਤ ਕੰਮਾਂ 'ਚ ਨਹੀਂ ਹੈ?
ਗਲਤ ਮੇਰੇ ਮੇਰੇ ਹਸਬੈਂਡ ਗਲਤ ਕੰਮ 'ਚ ਹੈ ਹੀ ਨਹੀਂ ਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਹਰਜਸ ਕੌਰ।
ਤੇ ਤੁਸੀਂ ਕੀ ਲੱਗਦੇ ਹੋ, ਤੁਹਾਡੇ ਪਤੀ ਹੈ ਜੀ, ਹਸਬੰਡ?
ਹਾਂਜੀ, ਮੇਰੇ ਹਸਬੈਂਡ ਨੇ।